ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰਾਜ, ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ, ਤੇ ਇਸ ਪਿੰਡ ਵਿੱਚ ਬਾਈ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਨੀਲੀ ਰਾਵੀ ਮੱਝ ਆ ਜਿਹੜੀ ਕਿ ਗੱਭਣ ਆ, ਇਹ ਵਿਕਾਊ ਆ। ਚੰਗੇ ਦੁੱਧ ਰਿਕਾਰਡ ਦੀ ਮਾਲਕਣੀ ਆ ਦੋਸਤੋ ਤੇ ਚੰਗਾ ਸੀਮਨ ਲੱਗਿਆ। ਇਹਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਆ ਉਹ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਕੀ ਨਾਂ ਆਪਣਾ?
ਮੇਰਾ ਨਾਮ ਇਕਬਾਲ ਸਿੰਘ ਹੈ ਬਾਈ।
ਇਕਬਾਲ ਸਿੰਘ। ਬਾਈ ਇਕਬਾਲ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਅੱਠ ਸੌ ਇਕਿਆਸੀ
ਅਠਾਨਵੇਂ ਅੱਠ ਸੌ ਇਕਿਆਸੀ ਸੱਠ ਦੋ ਸੌ ਵੀਹ।
ਸੱਠ ਦੋ ਸੌ ਵੀਹ।
ਤੇ ਮੱਝ ਬਾਈ ਆਪਣੇ ਘਰ ਦੀ ਹੈ ਇਹ?
ਨਹੀਂ ਬਾਈ, ਇਹ ਪਿਛਲੇ ਸੂਏ ਮੁੱਲ ਲਿਆਂਦੀ ਸੀ।
ਅੱਛਾ ਜੀ, ਤੇ ਕਿੰਨਾ ਕੁ ਦੁੱਧ ਕੱਢਿਆ ਪੀਕ ਲੈਵਲ ਤੇ ਤੁਹਾਡੇ ਕੋਲੇ?
ਇਹਨੇ ਬਈ ਵੀਹ ਲੀਟਰ ਬਾਈ।
ਵੀਹ ਲੀਟਰ।
ਹਾਂ, ਨਾਰਮਲ ਸੇਵਾ ਤੇ।
ਨਾਰਮਲ ਸੇਵਾ। ਤੇ ਬਾਈ ਐਤਕੀ ਕਿਹੜੇ ਸੀਮਨ ਤੋਂ ਗੱਭਣ ਆ ਇਹ?
ਇਹ ਗੋਲਡਨ ਬੁੱਲ ਤੋਂ ਆ ਬਾਈ।
ਗੋਲਡਨ ਬੁੱਲ ਤੋਂ, ਠੀਕ ਹੈ ਜੀ। ਤੇ ਬਾਈ ਕਿੰਨਾ ਕੁ ਦਿਨ ਲੈ ਜੂਗੀ ਸੂਣ ਚ?
ਇਹ ਬਾਈ ਬਾਰਾਂ ਤੋਂ ਪੰਦਰਾਂ ਦਿਨ ਲੈ ਜੂ।
ਬਾਰਾਂ ਤੋਂ ਪੰਦਰਾਂ ਦਿਨ। ਲੈ ਵੀ ਗੋਲਡਨ ਬੁੱਲ ਦਾ ਨੀਲੀ ਰਾਵੀ ਤੇ ਲੱਗਿਆ ਸੀਮਨ, ਵੀਹ ਲੀਟਰ ਤੋਂ ਬਾਹਰ ਦੁੱਧ ਕੱਢਿਆ ਮੈਂ ਨੇ ਤੇ ਬਾਈ ਨੇ ਨਾਰਮਲ ਸੇਵਾ ਤੇ ਵੀਹ ਲੀਟਰ ਹੀ ਕਿਹਾ, ਤੇ ਜਿੰਨਾ ਕਿਹਾ ਦੋਸਤੋ ਸਾਰੀ ਗੱਲ ਸੱਚ ਨਿਕਲੂਗੀ। ਤੇ ਚੰਗੇ ਕੱਦ ਕਾਠ ਦੀ ਆ, ਦੋਨਾਂ ਅੱਖਾਂ ਕਾਲੀਆਂ, ਮੱਥੇ 'ਚ ਬੱਲ ਆ ਤੇ ਚਾਰੇ ਪੈਰ ਚਿੱਟੇ ਆ, ਮਗਰਲੇ ਜ਼ਿਆਦੇ ਆ ਤੇ ਥੋੜੇ ਜਿਹੇ ਮੂਹਰਲੇ ਘੱਟ ਆ, ਤੇ ਪੂਛ ਦਾ ਦੁੰਬ ਉੱਪਰ ਤੱਕ ਚਿੱਟਾ। ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿਆਂਗੇ। ਥੋੜਾ ਜਿਹਾ ਦੋਸਤੋ ਉੱਪਰੇ ਬੰਦੇ ਤੋਂ ਘਬਰਾਉਂਦੀ ਆ ਕਿਉਂਕਿ ਇਹਨਾਂ ਦੇ ਬੁੜੀਆਂ ਹੀ ਬੰਨ੍ਹਦੀਆਂ ਖੋਲਦੀਆਂ ਤੇ ਬੰਦੇ ਨੇੜੇ ਨਹੀਂ ਆਉਂਦੇ ਪਸ਼ੂਆਂ ਦੇ। ਥਣਾਂ ਦਾ ਸਾਈਜ਼ ਬਹੁਤ ਚੰਗਾ ਹੈ, ਚਾਰੇ ਥਣ ਬਹੁਤ ਹੀ ਚੰਗੇ ਤੇ ਸਾਫ਼ ਸੁਥਰੇ ਆ। ਦੂਜੇ ਪਾਸੇ ਵੀ ਤੁਹਾਨੂੰ ਦਿਖਾਉਣੇ ਆ। ਹੋ ਸਕਦਾ ਦੋਸਤੋ ਇਹ ਮੈਥੋਂ ਡਰਦੀ ਤੁਰੇ ਨਾ ਤੇ, ਪਰ ਹਵਾਨਾ ਇਹਨੇ ਬਹੁਤ ਵਧੀਆ ਤਿਆਰ ਕੀਤਾ ਤੇ ਜਦੋਂ ਦਿਨਾਂ ਤੇ ਆ ਗਈ ਦੋਸਤੋ ਉਦੋਂ ਬਹੁਤ ਹੀ ਜ਼ਿਆਦਾ ਹਵਾਨਾ ਤਿਆਰ ਕਰਦੀ, ਕਿਉਂਕਿ ਹਜੇ ਕੱਚੀ ਵਾਹਵਾ ਦਿਨਾਂ ਦੀ। ਲਓ ਵੀ ਦੂਜੇ ਪਾਸੇ ਤੋਂ ਬਿਲਕੁਲ ਸੇਮ ਹਵਾਨਾ ਹੈ ਦੋਸਤੋ, ਦੇਖ ਸਕਦੇ ਆ। ਤੁਹਾਨੂੰ ਕੈਮਰਾ ਜ਼ੂਮ ਕਰਕੇ ਦਿਖਾ ਦਿੰਦਾ। ਚੰਗਾ ਸੋਹਣਾ ਥਣ ਲੱਗਿਆ ਤੇ ਵਿਰਲਾ ਵੀ ਚੰਗਾ ਤੇ ਮੁੱਠੀ ਦੀ ਚੁਆਈ ਆ।
ਕੱਦ ਕਾਠ ਬਹੁਤ ਆ, ਪਿੱਠ ਪੁੜੇ ਦੀ ਬਹੁਤ ਚੰਗੀ ਆ ਤੇ ਥੋੜਾ ਜਿਹਾ ਓਪਰੇ ਬੰਦੇ ਤੋਂ ਡਰਦੀ, ਕਿਉਂਕਿ ਇਹਨਾਂ ਦੇ ਬੰਦੇ ਪਸ਼ੂਆਂ ਦੇ ਨੇੜੇ ਨਹੀਂ ਆਉਂਦੇ ਬਾਈ। ਦੇਖ ਸਕਦੇ ਆ ਪਿੱਠ ਪੁੜਾ ਬਹੁਤ ਹੀ ਸ਼ਾਨਦਾਰ ਤੇ ਤੋਰ ਕੇ ਬਾਈ ਤੁਹਾਨੂੰ ਦਿਖਾ ਦਿੰਨੇ ਆ।
ਹੋਰ ਇਹਨੂੰ
ਲਓ ਵੀ ਦੋਸਤੋ, ਨਾਰਮਲ ਸੇਵਾ ਇਹਨਾਂ ਦੀ ਤੇ ਹਵਾਨਾ ਬਹੁਤ ਹੀ ਜ਼ਿਆਦਾ ਸਾਫ ਸੁਥਰਾ, ਪਤਲੀ ਚਮੜੀ ਦੀ ਆ ਤੇ ਦੇਖ ਸਕਦੇ ਆ ਕਿੱਡਾ ਚੌੜਾ ਹਵਾਨਾ।
ਮੁੜਿਆ
ਹੌਲੀ ਹੌਲੀ ਹੌਲੀ, ਬਹੁਤ ਵੱਡਾ ਹਵਾਨਾ ਦੋਸਤੋ ਦੇਖ ਸਕਦੇ ਆ। ਪੰਦਰਾਂ ਦਿਨ ਚੌਦਾਂ ਦਿਨ ਸੂਣ ਚ ਬਾਕੀ ਆ ਤੇ ਜਦੋਂ ਦੋਸਤੋ ਨੇ ਸੂਣਾ ਹੋਇਆ, ਨੇੜੇ ਹੋਈ ਸੂਣ ਦੇ, ਤੇ ਤੁਹਾਨੂੰ ਪਤਾ ਹੀ ਹੈ ਵੀ ਕਿੱਡਾ ਇਹਨੇ ਹਵਾਨਾ ਤਿਆਰ ਕਰਨਾ। ਲੈ ਚੱਲ
ਆ ਜਾ
ਹੌਲੀ ਹੌਲੀ ਤੁਰੀ ਜਾਂਦੇ, ਹੌਲੀ ਹੌਲੀ। ਮੈਂ ਇੱਥੋਂ ਥੋੜ੍ਹਾ ਜਿਹਾ ਘਬਰਾਉਂਦੀ ਹੈ ਦੋਸਤੋ, ਪਰ ਡਰਦੀ ਡੁਰਦੀ ਨਹੀਂ, ਕਿਉਂਕਿ ਸੀਲ ਠੰਡੀ ਆ। ਇਹ ਨਸਲ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਠੰਡੀ ਹੁੰਦੀ ਹੈ ਬੰਨ ਦੇ ਵਿੱਚ। ਤੇ ਬਾਈ ਕੀ ਮੁੱਲ ਰੱਖਿਆ ਇਹਦਾ?
ਬਾਈ, ਸਵਾ ਲੱਖ ਰੁਪਈਆ ਬਾਈ, ਮਾਨਤਾਨ ਕਰ ਦਿਆਂਗੇ ਬਾਈ।
ਸਵਾ ਲੱਖ, ਮਾਨਤਾਨ ਹੋ ਜੂ ਬਾਈ। ਤੇ ਕਿੰਨਵਾਂ ਸੂਆ ਬਾਈ ਇਹ?
ਇਹ ਪੰਜਵਾਂ ਸੂਆ ਵੀਰੇ।
ਪੰਜਵਾਂ ਸੂਆ ਸੂਣਾ ਬਾਈ, ਚਾਰ ਸੂਏ ਸੂਈ ਆ। ਬਹੁਤ ਹੀ ਜ਼ਿਆਦੇ ਸ਼ਾਨਦਾਰ ਹਵਾਨਾ ਤਿਆਰ ਕਰਦੀ ਆ ਤੇ ਬਹੁਤ ਹੀ ਚੰਗੀ ਦੁੱਧ ਰਿਕਾਰਡ ਵਾਲੀ ਮੱਝ ਆ ਦੋਸਤੋ। ਜਿਸ ਵੀ ਕਿਸੇ ਵੀਰ ਦੇ ਪਸੰਦ ਆਉਂਦੀ ਆ ਤਾਂ ਕੋਈ ਵੀ ਰੇਟ ਆ ਜਿਹੜਾ ਫਿਕਸ ਨਹੀਂ ਹੁੰਦਾ ਹੈਗਾ ਦੋਸਤੋ, ਸੌਦਾ ਤੁਸੀਂ ਕਰ ਲੈਣਾ। ਫੋਨ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰ ਲਿਓ ਬਾਈ ਨਾਲ ਸੌਦਾ ਕਰਨ ਦੇ ਲਈ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਵੀਡੀਓ ਦੇਖਣ ਲਈ ਦੋਸਤੋ ਸਾਰਿਆਂ ਵੀਰਾਂ ਦਾ ਧੰਨਵਾਦ। ਮਿਲਦੇ ਹਾਂ ਦੋਸਤੋ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।